ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਤੇ ਰਾਜੇ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ E T T ਉਨਾਹਠ ਚੁਰਾਨਵੇਂ ਨੂੰ ਲੈ ਕੇ ਸਿਲੇਬਸ ਦੇ ਅਕੋਰਡਿੰਗ ਤਿਆਰੀ ਕਰ ਰਹੇ ਹਾਂ। ਤਾਂ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕੀਤਾ ਸੀ ਪ੍ਰਿੰਸੀਪਲ ਤੇਜਾ ਸਿੰਘ, ਵਾਰਤਕ ਭਾਗ ਪ੍ਰਿੰਸੀਪਲ ਤੇਜਾ ਸਿੰਘ ਜੀ, ਉਹਨਾਂ ਦੇ ਥਿਊਰੀ ਪਾਰਟ ਨੂੰ ਆਪਾਂ ਕਵਰ ਕੀਤਾ ਸੀ, ਜਿਹਦੇ ਵਿੱਚ ਆਪਾਂ ਉਹਨਾਂ ਦੇ ਪੂਰੀ ਬੇਸਿਕ ਜਿਹੜੀ ਉਹਨਾਂ ਦੀ ਜੀਵਨੀ ਤੋਂ ਲੈ ਕੇ ਉਹਨਾਂ ਦੀਆਂ ਰਚਨਾਵਾਂ ਤੱਕ ਸਭ ਕੁਝ ਆਪਾਂ A to Z ਦੇਖਿਆ ਸੀ। ਤੇ ਅੱਜ ਦੀ ਕਲਾਸ ਦੇ ਵਿੱਚ ਰਾਜੇ ਆਪਾਂ ਉਹਨਾਂ ਦੇ ਲੈ ਕੇ ਆਏ ਆ M C Qs, ਤੇ M C Qs ਜਿਹੜੇ ਆ ਬਹੁਤ ਹੈਲਪਫੁਲ ਰਹਿੰਦੇ ਆ ਕਿਸੇ ਵੀ ਟੌਪਿਕ ਦੀ ਰਿਵੀਜ਼ਨ ਦੇ ਲਈ। ਤਾਂ ਕੱਲ੍ਹ ਆਪਾਂ ਥਿਊਰੀ ਪਾਰਟ ਕੀਤਾ ਤੇ ਅੱਜ ਉਹਨੂੰ ਰਿਵਾਈਜ਼ ਕਰਾਂਗੇ ਥਰੂ M C Qs, ਤੇ ਤੁਹਾਨੂੰ ਪਤਾ ਚੱਲ ਜੂਗਾ ਕਿ ਤੁਹਾਡੇ ਉਸ ਕਨਸੈਪਟ ਦੇ ਵਿੱਚ ਕਿੰਨੀ ਕੁ ਪਕੜ ਜਿਹੜੀ ਉਹ ਬਣ ਗਈ ਆ। ਤੇ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਤੇਜਾ ਸਿੰਘ ਦਾ ਮੁੱਢਲਾ ਨਾਮ ਕੀ ਸੀ? ਆਪਸ਼ਨਸ ਨੇ ਹੰਸਰਾਜ, ਤੇਜਰਾਮ, ਹਰਤੇਜਦਾਸ ਤੇ ਸੁੱਖਾ ਸਿੰਘ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਰਾਜੇ, option B is a correct answer, Tej Ram. ਜਿਹੜਾ ਪ੍ਰਿੰਸੀਪਲ ਤੇਜਾ ਸਿੰਘ ਜੀ ਸੀਗੇ, ਇਹ ਜਿਹੜੇ ਸੀਗੇ ਰਾਜੇ, ਇਹਨਾਂ ਦਾ ਜਨਮ ਜਿਹੜਾ ਹੋਇਆ ਸੀ ਇਹ ਹਿੰਦੂ ਫੈਮਿਲੀ ਦੇ ਵਿੱਚ ਹੋਇਆ ਸੀ, ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਤੇ ਇਹਨਾਂ ਦਾ ਜਿਹੜਾ ਮੁੱਢਲਾ ਨਾਮ ਸੀਗਾ ਉਹ ਸੀਗਾ ਤੇਜ ਰਾਮ। ਤੇ ਬਾਅਦ ਵਿੱਚ ਰਾਜੇ ਇਹ ਜਿਹੜੇ ਸੀਗੇ ਇਹ ਸਿੰਘ ਸਭਾ ਲਹਿਰ ਦੇ ਵਿੱਚ ਐਕਟਿਵ ਹੋਏ ਸੀ, ਤੇ ਬਾਅਦ ਵਿੱਚ ਇਹ ਸਿੱਖ ਸਿੱਖੀਜ਼ਮ ਨੂੰ ਅਡਾਪਟ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਪਹਿਲਾਂ ਇਹਨਾਂ ਦਾ ਜਿਹੜਾ ਬੇ ਬੈਕਗ੍ਰਾਉਂਡ ਸੀਗੀ ਉਹ ਹਿੰਦੂ ਪਰਿਵਾਰ ਤੋਂ ਸੀਗੀ। ਨੈਕਸਟ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਜਨਮ ਕਦੋਂ ਹੋਇਆ? ਆਪਸ਼ਨਸ ਨੇ ਦੋ ਜੂਨ ਅਠਾਰਾਂ ਸੌ ਚੁਰਾਨਵੇਂ, ਦੋ ਮਾਰਚ ਅਠਾਰਾਂ ਸੌ ਚੁਰਾਨਵੇਂ, ਦੋ ਜੂਨ ਅਠਾਰਾਂ ਸੌ ਪਚਾਨਵੇਂ ਜਾਂ ਦੋ ਮਾਰਚ ਅਠਾਰਾਂ ਸੌ ਪਚਾਨਵੇਂ। ਤਾਂ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਏ, ਦੋ ਜੂਨ ਅਠਾਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਇਹ ਹੋਇਆ ਕਿੱਥੇ ਰਾਜੇ, ਇਹ ਵੀ ਪਤਾ ਹੋਣਾ ਚਾਹੀਦਾ, ਅਡਿਆਲਾ ਪਿੰਡ ਦੇ ਵਿੱਚ ਹੋਇਆ ਸੀ, ਜ਼ਿਲ੍ਹਾ ਰਾਵਲਪਿੰਡੀ, ਅਡਿਆਲਾ ਪਿੰਡ। ਤੇ ਇੱਕ ਚੀਜ਼ ਮੋਸਟ ਇੰਪੋਰਟੈਂਟ ਹੈ ਇਹਨਾਂ ਦੇ ਨਾਲ ਰਿਲੇਟਡ ਕਿ ਇਹਨਾਂ ਨੇ ਜਿਹੜੀ ਇੰਗਲਿਸ਼ ਐਮ ਏ ਜਿਹੜੀ ਸੀਗੀ ਉਹ ਇੰਗਲਿਸ਼ ਭਾਸ਼ਾ ਦੇ ਵਿੱਚ ਕੀਤੀ ਸੀ। ਬਹੁਤ ਵਾਰ ਇਹ ਕੁਐਸਚਨ ਰਿਪੀਟ ਹੋ ਚੁੱਕਿਆ। ਇਹਨਾਂ ਦੀ ਜਿਹੜੀ ਉਚੇਰੀ ਜਿਹੜੀ ਸਿੱਖਿਆ ਸੀ ਉਹ ਐਮ ਏ ਇਹਨਾਂ ਨੇ ਇੰਗਲਿਸ਼ ਦੇ ਵਿੱਚ ਕੀਤੀ ਸੀ, ਤੇ ਬਾਅਦ ਵਿੱਚ ਇਹ ਬਤੌਰ ਅਧਿਆਪਕ ਵੀ ਕੰਮ ਕਰਦੇ ਰਹੇ ਆ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ, ਫਿਰ ਇਹਨਾਂ ਨੇ ਮੁੰਬਈ ਖਾਲਸਾ ਕਾਲਜ ਦੇ ਵਿੱਚ ਵੀ ਵਰਕ ਕੀਤਾ। ਤਾਂ ਆਓ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ। ਨੈਕਸਟ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਅਧਿਆਪਨ ਤੋਂ ਅਸਤੀਫਾ ਕਿਉਂ ਦਿੱਤਾ? ਮੋਸਟ ਇੰਪੋਰਟੈਂਟ ਕੁਐਸਚਨ, ਬਹੁਤ ਵਾਰ ਪੁੱਛਿਆ ਜਾਂਦਾ ਹੈ। ਤੇ ਰਾਜੇ ਦੇਖੋ, ਉੱਚੇ ਇਹਨਾਂ ਨੇ ਪ੍ਰਿੰਸੀਪਲ ਜਿਹੜੇ ਤੇਜਾ ਸਿੰਘ ਜੀ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਪੜ੍ਹਾਉਣ ਤੋਂ ਅਸਤੀਫਾ ਦਿੱਤਾ ਸੀਗਾ। ਆਪਸ਼ਨਸ ਨੇ ਸਾਡੇ ਕੋਲ ਉਚੇਰੀ ਵਿੱਦਿਆ ਹਾਸਿਲ ਕਰਨ ਲਈ, ਤਨਖਾਹ ਘੱਟ ਮਿਲਣ ਕਰਕੇ, ਸਰਕਾਰੀ ਦਖਲ ਅੰਦਾਜ਼ੀ ਕਰਕੇ, ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ ਰਾਜੇ, ਸਰਕਾਰੀ ਦਖਲ ਅੰਦਾਜ਼ੀ ਕਰਕੇ ਇਹਨਾਂ ਨੇ ਕੀ ਸੀਗਾ ਉੱਥੋਂ ਅਸਤੀਫਾ ਦੇ ਦਿੱਤਾ ਸੀ। ਤਾਂ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕੀਤਾ ਸੀ ਰਾਜੇ, ਤੇਰਾਂ ਜਣੇ ਸੀਗੇ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਸਮੇਤ ਜਿਨ੍ਹਾਂ ਨੇ ਆਪਣੇ ਪਦ ਤੋਂ ਅਸਤੀਫਾ ਦਿੱਤਾ ਸੀ, ਕਿਉਂਕਿ ਉਸ ਕਾਲਜ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ ਬਹੁਤ ਜ਼ਿਆਦਾ ਹੁੰਦੀ ਸੀ।
ਤੇ ਇੱਕ ਚੀਜ਼ ਤੁਸੀਂ ਹੋਰ ਯਾਦ ਰੱਖਣੀ ਹੈ ਕਿ ਉੱਨੀ ਸੌ ਪੱਚੀ ਦੇ ਵਿੱਚ ਇਹਨਾਂ ਨੇ ਫਿਰ ਰੀਜੁਆਇਨ ਕਰ ਲਿਆ ਸੀ। ਪਹਿਲਾਂ ਇਹਨਾਂ ਨੇ ਅਸਤੀਫਾ ਦਿੱਤਾ ਉੱਥੋਂ ਤੇਰਾਂ ਜਣਿਆਂ ਨੇ, ਫਿਰ ਉਸ ਤੋਂ ਬਾਅਦ ਉੱਨੀ ਸੌ ਪੱਚੀ ਦੇ ਵਿੱਚ ਫਿਰ ਇਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਰੀਜੁਆਇਨ ਕੀਤਾ। ਨੈਕਸਟ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਸਵੈ ਜੀਵਨੀ ਕਿਹੜੀ ਹੈ? ਮੋਸਟ ਇੰਪੋਰਟੈਂਟ ਕੁਐਸਚਨ, ਬਹੁਤ ਵਾਰ ਪੇਪਰਾਂ ਦੇ ਵਿੱਚ ਰਿਪੀਟ ਹੁੰਦਾ। ਤੇ ਇਹਨਾਂ ਦੀ ਜਿਹੜੀ ਸਵੈ ਜੀਵਨੀ ਹੈ ਰਾਜੇ, ਉਹ ਦੇਖਾਂਗੇ। ਆਪਸ਼ਨ ਏ ਹੈ ਅਰਦਾਸ, ਆਪਸ਼ਨ ਬੀ ਆਰਸੀ, ਆਪਸ਼ਨ ਸੀ ਫਾਰਸੀ, ਆਪਸ਼ਨ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਜੀ, ਆਰਸੀ। ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਸਵੈ ਜੀਵਨੀ ਜਿਹੜੀ ਉਹ ਹੈ ਆਰਸੀ। ਨੈਕਸਟ ਹੈ ਜੀ, ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੂੰ ਅਭਿਨੰਦਨ ਗ੍ਰੰਥ ਕਿਸ ਨੇ ਭੇਂਟ ਕੀਤਾ? ਮੋਸਟ ਇੰਪੋਰਟੈਂਟ ਕੁਐਸਚਨ। ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਰਾਜੇ, ਪਹਿਲਾਂ ਤਾਂ ਤੁਹਾਨੂੰ ਸਾਲ ਯਾਦ ਹੋਣਾ ਚਾਹੀਦਾ ਹੈ। ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਜੀ ਨੂੰ ਇੱਕ ਅਭਿਨੰਦਨ ਗ੍ਰੰਥ ਭੇਟ ਹੋਇਆ ਸੀਗਾ, ਉਹ ਕਿਹਨੇ ਕੀਤਾ ਸੀ, ਉਹ ਆਪਾਂ ਦੇਖਦੇ ਹਾਂ। ਆਪਸ਼ਨਸ ਨੇ ਪੰਜਾਬ ਸਰਕਾਰ ਨੇ, ਆਪਸ਼ਨ ਬੀ ਪੈਪਸੂ ਸਰਕਾਰ ਨੇ, ਆਪਸ਼ਨ ਸੀ ਦਿੱਲੀ ਸਰਕਾਰ ਨੇ, ਆਪਸ਼ਨ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਰਾਜੇ, ਪੈਪਸੂ ਸਰਕਾਰ ਨੇ ਪ੍ਰਿੰਸੀਪਲ ਤੇਜਾ ਸਿੰਘ ਜੀ ਨੂੰ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਅਭਿਨੰਦਨ ਗ੍ਰੰਥ ਭੇਂਟ ਕੀਤਾ। ਦੇਖੋ, ਇਹਨਾਂ ਦੀ ਸਿਰਫ ਇੱਕ ਹੀ ਆਪਾਂ ਯਾਦ ਰੱਖਣੀ ਹੈ, ਇਹਨਾਂ ਦੇ ਜਿਹੜਾ ਜਿਹੜੀ ਇਹਨਾਂ ਨੂੰ ਭੇਂਟ ਹੋਈ ਹੈ ਜਾਂ ਫਿਰ ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਉਹ ਪੈਪਸੂ ਸਰਕਾਰ ਨੇ ਕੀਤਾ। ਸਿਰਫ ਇਹਨਾਂ ਦੇ ਬਾਰੇ ਵਿੱਚ ਇੱਕ ਹੀ ਪੁਆਇੰਟ ਹੈ ਜਿਹੜਾ ਆਪਾਂ ਯਾਦ ਰੱਖਣਾ ਇਹਨਾਂ ਦੇ ਸਨਮਾਨ ਨੂੰ ਲੈ ਕੇ। ਨੈਕਸਟ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਹੈ? ਹੁਣ ਦੇਖੋ, ਇਹਨਾਂ ਨੇ ਬਹੁਤ ਸਾਰੇ ਕਾਵਿ ਸੰਗ੍ਰਹਿ ਜਿਹੜੇ ਰਚੇ ਆ, ਉਹਨਾਂ ਦੇ ਵਿੱਚੋਂ ਆਪਾਂ ਦੱਸਣਾ ਹੈ ਕਿ ਕਿਹੜਾ ਜਿਹੜਾ ਕਾਵਿ ਸੰਗ੍ਰਹਿ ਜਿਹੜਾ ਉਹ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਹੈ। ਆਪਸ਼ਨਸ ਨੇ ਆਪਣੇ ਕੋਲ ਗੰਗਾਦੀਨ, ਆਪਸ਼ਨ ਬੀ ਸਾਊਪੁਣਾ, ਆਪਸ਼ਨ ਸੀ ਨਵੀਆਂ ਸੋਚਾਂ, ਆਪਸ਼ਨ ਡੀ ਕੋਈ ਵੀ ਨਹੀਂ। ਤੇ ਦੇਖੋ ਜੀ, ਗੰਗਾਦੀਨ ਜਾਂ ਸਾਊਪੁਣਾ ਇਹਨਾਂ ਦੀਆਂ ਰਚਨਾਵਾਂ ਨੇ, ਇਹਨਾਂ ਦੇ ਨਿਬੰਧ ਨੇ, ਮਸ਼ਹੂਰ ਨਿਬੰਧ। ਪਰ ਜਿਹੜਾ ਕਾਵਿ ਸੰਗ੍ਰਹਿ ਦੀ ਅਗਰ ਗੱਲ ਹੁੰਦੀ ਹੈ ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ, ਨਵੀਆਂ ਸੋਚਾਂ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਹੈ। ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਪ੍ਰਕਾਸ਼ਿਤ ਕਦੋਂ ਹੋਇਆ ਸੀ, ਉੱਨੀ ਸੌ ਇਕਿਆਲੀ ਨੂੰ। ਇਹ ਤੁਸੀਂ ਸਾਲ ਵੀ ਯਾਦ ਰੱਖਣਾ, ਉੱਨੀ ਸੌ ਇਕਿਆਲੀ। ਇਸ ਤੋਂ ਇਲਾਵਾ ਹੋਰ ਇਹਨਾਂ ਦੇ ਇੰਪੋਰਟੈਂਟ ਜਿਹੜੇ ਨਿਬੰਧ ਸੰਗ੍ਰਹਿ ਹੈਗੇ ਆ, ਉਹ ਹੈਗੇ, ਇੱਕ ਹੈਗਾ ਸਹਿਜ ਸੁਭਾਅ ਜਿਹੜਾ ਉੱਨੀ ਸੌ ਬਿਆਲੀ ਦੇ ਵਿੱਚ ਪ੍ਰਕਾਸ਼ਿਤ ਹੋਇਆ, ਇੱਕ ਹੈ ਇਹਨਾਂ ਦਾ ਸਾਹਿਤ ਦਰਸ਼ਨ ਜਿਹੜਾ ਕਿ ਉੱਨੀ ਸੌ ਇਕਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਹ ਆਪਾਂ ਕੱਲ੍ਹ ਥਿਊਰੀ ਕਲਾਸ ਦੇ ਵਿੱਚ ਕਰ ਚੁੱਕੇ ਹਾਂ। ਜਿਹੜੇ ਬੱਚੇ ਨੇ ਪਿਛਲੀ ਆਪਣੀ ਕਲਾਸ ਨਹੀਂ ਦੇਖੀਗੀ, ਉਹ ਪਲੇਲਿਸਟ ਦੇ ਵਿੱਚ ਜਾ ਕੇ ਸਾਰੇ ਜਿਹੜੀਆਂ ਪਿਛਲੀਆਂ ਕਲਾਸਿਸ ਨੇ ਥਿਊਰੀ ਦੀਆਂ, ਉਹ ਕਵਰ ਕਰ ਸਕਦਾ। ਨੈਕਸਟ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਕਿਸ ਲਹਿਰ ਵਿੱਚ ਸਰਗਰਮੀ ਨਾਲ ਹਿੱਸਾ ਲਿਆ? ਆਪਸ਼ਨਸ ਨੇ ਸਿੰਘ ਸਭਾ ਲਹਿਰ, ਆਪਸ਼ਨ ਬੀ ਕੂਕਾ ਲਹਿਰ, ਆਪਸ਼ਨ ਸੀ ਅਕਾਲੀ ਲਹਿਰ, ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਆਪਾਂ ਪਿੱਛੇ ਗੱਲ ਕਰਕੇ ਆਏ ਹਾਂ, ਸਿੰਘ ਸਭਾ ਲਹਿਰ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ, ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਉਹਦੇ ਵਿੱਚ ਇਹ ਸਰਗਰਮ ਰਹੇ ਆ। ਠੀਕ ਹੈ ਜੀ।
ਨੈਕਸਟ ਚੱਲਦੇ ਹਾਂ, ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਮੌਤ ਕਿਵੇਂ ਹੋਈ? ਆਪਸ਼ਨ ਨੇ ਹੈਜੇ ਨਾਲ, ਦਿਲ ਦਾ ਦੌਰਾ ਪੈਣ ਨਾਲ, ਮਲੇਰੀਏ ਨਾਲ ਜਾਂ ਟੀਬੀ ਨਾਲ। ਤੇ ਇਹਨਾਂ ਦੀ ਜਿਹੜੀ ਮੌਤ ਹੋਈ ਹੈ ਰਾਜੇ, ਉਹ ਦਿਲ ਦਾ ਦੌਰਾ ਪੈਣ ਨਾਲ ਹੋਈ ਹੈ ਇਹਨਾਂ ਦੀ ਮੌਤ। ਤੇ ਉਹ ਰਾਜੇ ਹੋਈ ਕਦੋਂ ਹੈ, ਉਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ, ਦਸ ਜਨਵਰੀ ਉੱਨੀ ਸੌ ਅਠਵੰਜਾ। ਦਸ ਜਨਵਰੀ ਉੱਨੀ ਸੌ ਅਠਵੰਜਾ ਦੇ ਵਿੱਚ ਇਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਸੀ, ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਸੀ। ਡੇਟ ਤੁਸੀਂ ਯਾਦ ਰੱਖਣੀ ਹੈ, ਦਸ ਜਨਵਰੀ ਉੱਨੀ ਸੌ ਅਠਵੰਜਾ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਇਹਨਾਂ ਦੀ ਵੈਸੇ ਰਾਜੇ ਮੈਂ ਇੱਕ ਦੱਸਦਾ ਕਿ ਇਹਨਾਂ ਦੀ ਡੇਟ, ਡੈਥ ਡੇਟ ਨੂੰ ਲੈ ਕੇ ਵੀ ਬਹੁਤ ਸਾਰੀ ਕਨਫਿਊਜ਼ਨ ਰਹਿੰਦੀ ਹੈ। ਕਈ ਵਿਦਵਾਨ ਮੰਨਦੇ ਆ ਕਿ ਇਹਨਾਂ ਦੀ ਉੱਨੀ ਸੌ ਛਪੰਜਾ ਦੇ ਵਿੱਚ ਹੋਈ ਹੈ ਡੈਥ ਤੇ ਕੋਈ ਮੰਨਦੇ ਆ ਉੱਨੀ ਸੌ ਅਠਵੰਜਾ ਦੇ ਵਿੱਚ। ਤਾਂ ਆਪਾਂ ਰਾਈਟ ਜਿਹੜਾ ਮੰਨ ਕੇ ਚੱਲਾਂਗੇ, ਦਸ ਜਨਵਰੀ ਉੱਨੀ ਸੌ ਅਠਵੰਜਾ ਨੂੰ ਹੀ ਸਹੀ ਮੰਨਾਂਗੇ। ਨੈਕਸਟ ਨੈਕਸਟ ਹੈ ਜੀ, ਕਿਸ ਸਵੈ ਜੀਵਨੀ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਜੀ ਦੀਆਂ ਯਾਦਾਂ ਬਾਰੇ ਜ਼ਿਕਰ ਮਿਲਦਾ ਹੈ? Very very important. ਹੁਣ ਦੇਖੋ ਰਾਜੇ, ਸਵੈ ਜੀਵਨੀਆਂ ਲਿਖੀਆਂ ਗਈਆਂ, ਉਹਨਾਂ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਦੀ ਜੀ ਦੀਆਂ ਯਾਦਾਂ ਦਾ ਜ਼ਿਕਰ ਮਿਲਦਾ ਹੈ। ਆਪਾਂ ਦੱਸਣਾ ਕਿ ਕਿਹੜੀ ਸਵੈ ਜੀਵਨੀ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਜੀ ਦੀਆਂ ਯਾਦਾਂ ਦਾ ਜ਼ਿਕਰ ਮਿਲਦਾ ਹੈ। ਆਪਸ਼ਨਸ ਨੇ ਪੌਣੀ ਸਦੀ ਦਾ ਸਫ਼ਰ, ਆਪਸ਼ਨ ਬੀ ਕਿਸਪੋ ਖੋਲੋ ਗਠੜੀ ਤੇ ਆਪਸ਼ਨ ਸੀ ਕੋਈ ਵੀ ਨਹੀਂ ਤੇ ਆਪਸ਼ਨ ਡੀ ਉਪਰੋਕਤ ਦੋਨੋਂ ਹੀ। ਤਾਂ ਆਪਸ਼ਨ ਡੀ ਦੇ ਨਾਲ ਚੱਲਾਂਗੇ ਰਾਜੇ, ਉਪਰੋਕਤ ਦੋਨੋਂ ਹੀ। ਪੌਣੀ ਸਦੀ ਦਾ ਸਫ਼ਰ ਜਿਹੜੀ ਇਹ ਵਾਲੀ ਸਵੈ ਜੀਵਨੀ ਹੈ, ਇਹ ਕਿੰਨਾ ਦੀ ਹੈ ਜੀ? ਇਹ ਹੈਗੀ ਕਿਰਪਾਲ ਸਿੰਘ ਕਸੇਲ ਦੀ। ਕਿਰਪਾਲ ਸਿੰਘ ਕਸੈਲ ਜੀ ਦੀ ਸਵੈ ਜੀਵਨੀ ਹੈ, ਕਿਰਪਾਲ ਸਿੰਘ ਕਸੇਲ ਜੀ ਦੀ ਸਵੈ ਜੀਵਨੀ ਹੈ, ਤੁਸੀਂ ਯਾਦ ਰੱਖਣਾ ਕਿਰਪਾਲ ਸਿੰਘ, ਪੌਣੀ ਸਦੀ ਦਾ ਸਫ਼ਰ। ਤੇ ਦੂਸਰੀ ਆਪਾਂ ਦੇਖਦੇ ਹਾਂ ਕਿਹੜੀ ਹੈ ਜੀ ਸਵੈ ਜੀਵਨੀ, ਕਿਸਪੋ ਖੋਲਿਓ ਗਠੜੀ, ਤੇ ਇਹ ਕਿੰਨਾ ਦੀ ਹੈ ਜੀ? ਕਰਤਾਰ ਸਿੰਘ ਦੁੱਗਲ ਦੀ। ਇਹਨਾਂ ਦੋਨੋਂ ਹੀ ਸਵੈ ਜੀਵਨੀਆਂ ਦੇ ਵਿੱਚ ਸਾਨੂੰ ਪ੍ਰਿੰਸੀਪਲ ਤੇਜਾ ਸਿੰਘ ਜੀ ਦੀਆਂ ਯਾਦਾਂ ਦਾ ਜ਼ਿਕਰ ਮਿਲਦਾ ਹੈ, ਕਰਤਾਰ ਸਿੰਘ ਦੁੱਗਲ ਤੇ ਕਿਰਪਾਲ ਸਿੰਘ ਕਸੇਲ ਜੀ ਦੀ ਸਵੈ ਜੀਵਨੀਆਂ ਦੇ ਉੱਪਰੋਂ। ਠੀਕ ਹੈ ਜੀ, ਨੈਕਸਟ ਦੇਖਦੇ ਹਾਂ ਜੀ, ਸਹਿਜ ਸੁਭਾਅ ਦਾ ਵਿਧਾ ਦੱਸੋ। ਹੁਣ ਸਹਿਜ ਸੁਭਾਅ ਜਿਹੜਾ ਇਹਨਾਂ ਦਾ, ਉਹ ਆਪਾਂ ਦੱਸਣਾ ਹੈ ਕਿ ਉਹਦਾ ਵਿਧਾ ਕੀ ਹੈ। ਉਹ ਨਿਬੰਧ ਸੰਗ੍ਰਹਿ ਹੈ ਜਾਂ ਫਿਰ ਇੱਕ ਕਾਵਿ ਸੰਗ੍ਰਹਿ ਹੈ ਜਾਂ ਕਹਾਣੀ ਸੰਗ੍ਰਹਿ ਹੈ, ਉਪਰੋਕਤ ਸਾਰੇ ਹੀ। ਤਾਂ ਆਪਸ਼ਨ ਬੀ ਇਹਦੇ ਨਾਲ ਚੱਲਾਂਗੇ ਰਾਜੇ, ਨਿਬੰਧ ਸੰਗ੍ਰਹਿ ਹੈ। ਆਪਾਂ ਪਿੱਛੇ ਵੀ ਗੱਲ ਕਰਕੇ ਆਏ ਹਾਂ, ਇਹ ਇਹਨਾਂ ਦਾ ਨਿਬੰਧ ਸੰਗ੍ਰਹਿ ਹੈ ਤੇ ਇਹਨੂੰ ਪ੍ਰਕਾਸ਼ਿਤ ਕਿਹੜੇ ਸਾਲ ਵਿੱਚ ਕੀਤਾ ਗਿਆ ਸੀ? ਉੱਨੀ ਸੌ ਛਿਆਲੀ ਦੇ ਵਿੱਚ। ਨੈਕਸਟ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਦੁਆਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਿਸ ਸਿਰਲੇਖ ਹੇਠ ਹੋਇਆ। Most important question. ਹੁਣ ਦੇਖੋ, ਆਪਾਂ ਕੱਲ ਵੀ ਗੱਲ ਕੀਤੀ ਸੀ, ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਕੀ ਕੀਤਾ ਹੈ? ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ, ਕਿਉਂਕਿ ਇਹ ਅੰਗਰੇਜ਼ੀ ਦੇ ਅਧਿਆਪਕ ਰਹੇ ਆ, ਠੀਕ ਹੈ। ਅੰਗਰੇਜ਼ੀ ਦੇ ਵਿੱਚ ਇਹਨਾਂ ਦੇ ਸਾਹਿਤ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀ, ਚੰਗੀ ਪਕੜ ਸੀ, ਤਾਂ ਉਸ ਤੋਂ ਹੀ ਚਾਹੁੰਦੇ ਸੀਗੇ ਕਿ ਇਹ ਪੰਜਾਬੀ ਸਾਹਿਤ ਦਾ ਵੀ ਵਿਕਾਸ ਕਰਨ। ਤਾਂ ਇਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੇਖੋ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ। ਤੇ ਹੁਣ ਆਪਾਂ ਦੱਸਣਾ ਕਿ ਜਿਹੜਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ, ਉਹਨੂੰ ਪ੍ਰਕਾਸ਼ਿਤ ਕਿਹੜੇ ਸਿਰਲੇਖ ਹੇਠ ਕੀਤਾ ਗਿਆ। ਆਪਸ਼ਨਸ ਨੇ ਪਵਿੱਤਰ ਪਾਪੀ, ਪਵਿੱਤਰ ਗ੍ਰੰਥ, ਪਵਿੱਤਰ ਕਾਪੀ, ਉਪਰੋਕਤ ਸਾਰੇ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਜੀ। ਪਵਿੱਤਰ ਗ੍ਰੰਥ ਦੇ ਸਿਰਲੇਖ ਹੇਠ ਜਿਹੜਾ ਸੀ ਪ੍ਰਿੰਸੀਪਲ ਤੇਜਾ ਸਿੰਘ ਜੀ ਨੂੰ ਪ੍ਰਕਾਸ਼ਿਤ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ਿਤ ਕੀਤਾ ਗਿਆ। ਤੇ ਕੀਤਾ ਕਿਹਨੇ ਰਾਜੇ, ਇਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕੀ ਕੀਤਾ, ਇਹਨੂੰ ਪ੍ਰਕਾਸ਼ਿਤ ਕੀਤਾ ਪਵਿੱਤਰ ਗ੍ਰੰਥ ਦੇ ਸਿਰਲੇਖ ਹੇਠਾਂ। ਤੇ ਇੱਕ ਕੁਐਸਚਨ ਹੋਰ ਪੁੱਛ ਲਿਆ ਜਾਂਦਾ ਹੈ ਕਿ ਇਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਦਾ ਅਨੁਵਾਦ ਕਿਹੜੇ ਰਾਗ ਤੱਕ ਕੀਤਾ ਹੈ? ਤੇ ਰਾਜੇ ਇਹ ਵੀ ਤੁਸੀਂ ਯਾਦ ਰੱਖਣਾ ਹੈ, ਮਾਂਝ ਰਾਗ ਤੱਕ ਇਹਨਾਂ ਨੇ ਇਹਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਸੀ, ਪਰ ਉਸ ਤੋਂ ਬਾਅਦ ਰਾਜੇ ਇਹਨਾਂ ਦੀ ਡੈਥ ਹੋ ਗਈ ਸੀ ਤੇ ਅੱਗੇ ਇਹਨਾਂ ਕੋਲ ਨਹੀਂ ਹੋ ਪਾਇਆ। ਪਰ ਜਿੰਨਾ ਕੁ ਪ੍ਰਕਾਸ਼ਿਤ, ਸੌਰੀ, ਇਹਨਾਂ ਨੇ ਅਨੁਵਾਦ ਇੰਗਲਿਸ਼ ਦੇ ਵਿੱਚ ਕੀਤਾ, ਉਹਨੂੰ ਪਵਿੱਤਰ ਗ੍ਰੰਥ ਦੇ ਸਿਰਲੇਖ ਹੇਠਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ। ਨੈਕਸਟ ਹੈ ਜੀ, ਕਿਸ ਨੇ ਪ੍ਰਿੰਸੀਪਲ ਤੇਜਾ ਸਿੰਘ ਜੀ ਨੂੰ ਪੰਜਾਬੀ ਸਾਹਿਤਕਾਰਾਂ ਦੇ ਪੋਤੜੇ ਧੋਣ ਵਾਲੀ ਦਾਈ ਕਿਹਾ ਹੈ? Most important question. ਹੁਣ ਆਪਸ਼ਨਸ ਨੇ ਸਾਡੇ ਕੋਲ ਕਰਨੈਲ ਸਿੰਘ, ਆਪਸ਼ਨ ਬੀ ਕਾਨ ਸਿੰਘ ਨਾਭਾ, ਆਪਸ਼ਨ ਸੀ ਕੋਈ ਵੀ ਨਹੀਂ, ਆਪਸ਼ਨ ਡੀ ਉਪਰੋਕਤ ਦੋਨੋਂ ਹੀ। ਤੇ ਦੇਖੋ ਆਪਸ਼ਨ ਏ ਦੇ ਨਾਲ ਚੱਲਾਂਗੇ। ਕਰਨੈਲ ਸਿੰਘ ਜੀ ਨੇ ਇਹਨਾਂ ਨੂੰ ਕੀ ਕਿਹਾ? ਪੰਜਾਬੀ ਸਾਹਿਤਕਾਰਾਂ ਦੇ ਪੋਤੜੇ ਧੋਣ ਵਾਲੀ ਦਾਈ। ਹੁਣ ਰਾਜੇ ਇੱਕ ਇਹਦੇ ਚੋਂ ਕੁਐਸਚਨ ਇਹ ਬਣਦਾ ਹੁੰਦਾ ਕਿ ਕਰਨੈਲ ਸਿੰਘ ਜੀ ਨੇ ਆਪਣੀ ਕਿਹੜੇ ਸੰਪਾਦਿਤ ਪੁਸਤਕ ਦੇ ਵਿੱਚ ਇਹਨਾਂ ਨੂੰ ਪੋਤੜੇ ਧੋਣ ਵਾਲੀ ਦਾਈ ਕਿਹਾ? ਤਾਂ ਉਹ ਪੁਸਤਕ ਦਾ ਨਾਮ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਸਾਹਿਤ ਅਧਿਐਨ ਪ੍ਰਣਾਲੀਆਂ। ਸਾਹਿਤ ਅਧਿਐਨ ਪ੍ਰਣਾਲੀਆਂ ਦੇ ਦੇ ਵਿੱਚ ਹੀ ਇਹਨਾਂ ਨੇ ਕਿਹਾ ਪੰਜਾਬੀ ਸਾਹਿਤਕਾਰਾਂ ਦੇ ਪੋਤੜੇ ਧੋਣ ਵਾਲੀ ਦਾਈ। ਬੁੱਕ ਵੀ ਤੁਸੀਂ ਯਾਦ ਰੱਖਣੀ ਹੈ ਤੇ ਪਰਸਨੈਲਿਟੀ ਵੀ ਤੁਸੀਂ ਯਾਦ ਰੱਖਣੀ ਹੈ ਕਿ ਕਿਹਨਾਂ ਨੇ ਕਿਹਾ ਸੀ। ਕਰਨੈਲ ਸਿੰਘ ਦੁੱਗਲ ਜੀ ਨੇ ਕਿਹਾ, ਸਾਹਿਤ ਅਧਿਐਨ ਪ੍ਰਣਾਲੀਆਂ ਦੇ ਬੁੱਕ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ। ਠੀਕ ਹੈ ਜੀ। ਇਹ ਕਹੀ ਕਿਉਂ, ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਰਾਜੇ ਜਿਹੜੇ ਇਹਨਾਂ ਦਾ ਸਿਰਲੇਖ ਸੀ, ਜੋ ਇਹਨਾਂ ਦੇ ਲਿਖਣ ਦੀ ਸ਼ੈਲੀ ਸੀ, ਉਹ ਬੜੀ ਸਧਾਰਨ ਸੀ, ਸਿੰਪਲ ਸੀ ਤੇ ਸਾਰੇ ਲੋਕਾਂ ਨੂੰ ਸਮਝ ਆਉਂਦੀ ਸੀ। ਤੇ ਇਹਨਾਂ ਨੇ ਜਿਹੜਾ ਬੜੀ ਸਾਫ਼ ਸੁਥਰੀ ਜਿਹੜੀ ਆਪਣੀ ਰਾਈਟਿੰਗ ਕੀਤੀ ਹੈ, ਉਹਦੇ ਕਰਕੇ ਜਿਹੜੇ ਕੁਝ ਸਾਹਿਤਕਾਰਾਂ ਵੱਲੋਂ ਇਹਦੇ ਵਿੱਚ ਕੋਈ ਤਰੁੱਟੀਆਂ ਵੀ ਰਹੀਆਂ, ਤਾਂ ਉਹਦੀ ਵੀ ਇਹਨਾਂ ਨੇ ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਬੈਕਅਪ ਕਰ ਲਿਆ, ਉਹਨਾਂ ਨੂੰ ਲੁਕੋ ਲਿਆ, ਤੇ ਇਸ ਕਰਕੇ ਇਹਨਾਂ ਨੂੰ ਪੰਜਾਬੀ ਸਾਹਿਤਕਾਰਾਂ ਦੇ ਪੋਤੜੇ ਧੋਣ ਵਾਲੀ ਦਾਈ ਕਿਹਾ ਗਿਆ।
ਨੈਕਸਟ ਹੈ ਜੀ, ਭਾਈ ਕਾਹਨ ਸਿੰਘ ਨਾਭਾ ਜੀ ਦੀ ਰਚਨਾ ਮਹਾਨ ਕੋਸ਼ ਦੀ ਭੂਮਿਕਾ ਕਿਸਨੇ ਲਿਖੀ? Very very important question. ਹੁਣ ਪਹਿਲਾਂ ਇੱਥੋਂ ਇੱਕ ਚੀਜ਼ ਤਾਂ ਆਪਾਂ ਨੂੰ ਇਹ ਕਲੀਅਰ ਹੋ ਗਈ ਹੈ ਕਿ ਭਾਈ ਕਾਹਨ ਸਿੰਘ ਜੀ ਦੀ ਰਚਨਾ ਹੈ ਮਹਾਨ ਕੋਸ਼। ਬਹੁਤ ਸਾਰੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਮਹਾਨ ਕੋਸ਼ ਕਿਹਦੀ ਰਚਨਾ ਹੈ? ਭਾਈ ਕਾਹਨ ਸਿੰਘ ਨਾਭਾ ਜੀ ਦੀ। ਹੁਣ ਇਹਦੀ ਦੇ ਰਾਜੇ ਦੇਖੋ ਭੂਮਿਕਾ ਜਿਹੜੀ ਕਿਸਨੇ ਲਿਖੀ ਹੈ, ਅੱਜ ਤਾਂ ਆਪਾਂ ਈਜ਼ੀਲੀ ਇਹਦਾ ਆਨਸਰ ਕਰ ਦਾਂਗੇ ਕਿ ਭਾਈ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਕੀਤੀ ਹੈ, ਕਿਉਂਕਿ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਟੌਪਿਕ ਕਰ ਰਹੇ ਹਾਂ। ਇਸ ਤੋਂ ਇਲਾਵਾ ਤੁਸੀਂ ਯਾਦ ਰੱਖਣਾ ਕਿ ਮਹਾਨ ਕੋਸ਼ ਜਿਹੜਾ ਭਾਈ ਕਾਹਨ ਸਿੰਘ ਨਾਭਾ ਜੀ ਦੀ ਰਚਨਾ ਸੀ, ਉਹਦੀ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖੀ ਸੀ। I hope ਕਲਾਸ ਤੁਹਾਨੂੰ ਵਧੀਆ ਲੱਗੀ ਹੈ, ਕੰਟੈਂਟ ਤੁਹਾਨੂੰ ਵਧੀਆ ਲੱਗਿਆ, ਕਿਉਂਕਿ ਜਿਹੜੇ ਕੁਐਸਚਨ ਮੈਂ ਲੈ ਕੇ ਆਈ ਹਾਂ ਸਿਲੈਕਟਡ ਨੇ, ਵਾਰ-ਵਾਰ ਪੇਪਰਾਂ ਦੇ ਵਿੱਚ ਰਿਪੀਟ ਹੁੰਦੇ ਆ। ਪਿਛਲੇ ਪ੍ਰੀਵੀਅਸ ਇਅਰਸ ਦਾ ਹੀ ਆਪਾਂ ਐਨਾਲਿਸਿਸ ਕਰਕੇ ਉਹਦੇ 'ਚ ਕੁਐਸਚਨ ਚੱਕੇ ਆ। ਜੇਕਰ ਤੁਹਾਨੂੰ ਮੇਰੀ ਕਲਾਸ ਵਧੀਆ ਲੱਗੀ ਹੈ ਤਾਂ ਪਲੀਜ਼ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਊਜ਼ ਜ਼ਰੂਰ ਦਿਆ ਕਰੋ ਕਿ ਜੇ ਅਗਰ ਤੁਹਾਨੂੰ ਕੁਝ ਕਮੀਆਂ ਲੱਗਦੀਆਂ ਨੇ ਕਲਾਸ ਦੇ ਵਿੱਚ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਅਗਰ ਤੁਹਾਨੂੰ ਕੁਝ ਚੰਗਾ ਲੱਗਿਆ ਕਲਾਸ ਦੇ ਵਿੱਚ ਤਾਂ ਉਹਦੇ ਲਈ ਵੀ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਸ, ਤੁਹਾਡੇ ਸ਼ੇਅਰ ਤੇ ਲਾਈਕ ਹੀ ਮੋਟੀਵੇਟ ਕਰਦੇ ਆ ਸਾਨੂੰ ਕਿ ਅਸੀਂ ਹੋਰ ਵਧੀਆ ਕੰਟੈਂਟ ਲੈ ਕੇ ਆਈਏ। Thank you so much.